ਸਾਧੂਆਂ ਵਾਲਾ ਬਾਣਾ ਪਾ ਕੇ, ਮੱਥੇ ਉੱਤੇ ਤਿਲਕ ਲਗਾ ਕੇ, ਨੀ ਬੂਹੇ ਦੇ ਵਿੱਚ ਖੜ ਗਿਆ ਆ ਕੇ, ਦਿਲ ਮੇਰੇ ਨੂੰ ਜੱਚ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ।
ਰੁੱਖ ਦੀ ਟਾਹਣੀ ਬੈਠਾ ਪੰਛੀ ਥੱਕਿਆ ਤੇ ਘਬਰਾਇਆ, ਪੂਰਾ ਦਿਨ ਸਿਰ ਤੋਂ ਦੀ ਲੰਘਿਆ, ਦਾਣਾ ਚੁੰਝ ਨਾ ਪਾਇਆ।
ਜਦੋਂ ਭੈਣ ਜੀ ਸੁਰਿੰਦਰਗੀਤ ਬੈਠੇ ਹੋਣ, ਮੇਰਾ ਖਿਆਲ ਹੈ ਜੇ ਕਿਸੇ ਸਾਹਿਤਕਾਰ ਦੀ ਗੱਲ ਕਰਨੀ ਹੋਵੇ ਤੇ ਹੋਰ ਹੋਰ ਕਿਹੜਾ ਇਹ ਤੋਂ ਵਧੀਆ ਮਿਲੂਗਾ।
ਤੁਸੀਂ ਦੇਖ ਰਹੇ ਹੋ ਸ਼ਿਵਾਲਿਕ ਟੀਵੀ ਤੇ ਮੈਂ ਹਾਂ ਪਰਮਜੀਤ ਸਿੰਘ ਭੰਗੂ। ਅਸੀਂ ਮੌਜੂਦ ਹਾਂ ਅੱਜ ਕੌਂਸਲ ਆਫ ਸਿੱਖ ਆਰਗੇਨਾਈਜੇਸ਼ਨ ਯਾਨੀ ਕਿ ਕੋਸੋ ਹਾਲ ਕੈਲਗਰੀ ਵਿਖੇ, ਜਿੱਥੇ ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਮਹੀਨਾਵਾਰ ਮੀਟਿੰਗ ਹੋਈ। ਮੀਟਿੰਗ ਵਿੱਚ ਜਿੱਥੇ ਵਿਦਵਾਨਾਂ ਵੱਲੋਂ ਆਪਣੇ ਵਿਚਾਰ ਪੇਸ਼ ਕੀਤੇ ਗਏ, ਉੱਥੇ ਸਾਹਿਤਕਾਰਾਂ ਵੱਲੋਂ ਵੀ ਆਪੋ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਗਈਆਂ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਤੇ ਪ੍ਰਬੰਧਕਾਂ ਨਾਲ ਵੀ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹੋ Shivalik TV Channel ਦੇ ਨਾਲ।
ਮਜ਼ਹਬ ਨਫ਼ਰਤ ਬੀਜੇ ਅੱਜ ਕੱਲ੍ਹ, ਮਜ਼ਹਬ ਨਫ਼ਰਤ ਬੀਜੇ ਅੱਜ ਕੱਲ੍ਹ, ਭੁਗਤਣ ਲੋਕ ਨਤੀਜੇ ਅੱਜ ਕੱਲ੍ਹ। ਮਜ਼ਹਬ ਨਫ਼ਰਤ ਬੀਜੇ ਅੱਜ ਕੱਲ੍ਹ, ਭੁਗਤਣ ਲੋਕ ਨਤੀਜੇ ਅੱਜ ਕੱਲ੍ਹ। ਨਾ ਕੁੜੀਆਂ ਨਾ ਚਿੜੀਆਂ ਗਾਵਣ, ਨਾ ਕੁੜੀਆਂ ਨਾ ਚਿੜੀਆਂ ਗਾਵਣ, ਸੁਣਨ ਵਿਆਹ ਵਿੱਚ ਡੀਜੇ ਅੱਜ ਕੱਲ੍ਹ। ਸ਼ਾਮਲ ਹੋਣ ਵਜ਼ਾਰਤ ਦੇ ਵਿੱਚ, ਸ਼ਾਮਲ ਹੋਣ ਵਜ਼ਾਰਤ ਦੇ ਵਿੱਚ ਭੈਣਾਂ ਸਾਲੇ ਜੀਜੇ ਅੱਜ ਕੱਲ੍ਹ। ਪਹਿਲਾਂ ਵਰਗੇ ਹੁਣ ਕਿੱਥੇ ਨੇ, ਪਹਿਲਾਂ ਵਰਗੇ ਹੁਣ ਕਿੱਥੇ ਨੇ ਧੀਆਂ ਪੁੱਤ ਭਤੀਜੇ ਅੱਜ ਕੱਲ੍ਹ। ਝੂਠ ਨਹੀਂ ਇਹਦੇ ਵਿੱਚ ਪੂਰਾ, ਝੂਠ ਨਹੀਂ ਇਹਦੇ ਵਿੱਚ ਪੂਰਾ, ਪੁੱਤਰ ਤੋਂ ਵੱਧ ਧੀ ਹੈ ਅੱਜ ਕੱਲ੍ਹ। ਖੁਸ਼ ਰੱਖੇ ਉਹ ਮਾਂ ਜਾਂ ਪਤਨੀ, ਹਕੀਲਾ ਜੀ, ਖੁਸ਼ ਰੱਖੇ ਉਹ ਮਾਂ ਜਾਂ ਪਤਨੀ, ਫਸਿਆ ਵਿੱਚ ਪਤੀ ਜੋ ਅੱਜ ਕੱਲ੍ਹ, ਫਸਿਆ ਵਿੱਚ ਪਤੀ ਜੋ ਅੱਜ ਕੱਲ੍ਹ, ਫਸਿਆ ਜੋ ਪਤੀ ਅੱਜ ਕੱਲ੍ਹ। Thank you ਜੀ।
ਦੇ ਅੰਗਿਆਰ ਨਹੀਂ।
ਸਿਵਿਆਂ ਚ ਰਹਿੰਦੇ ਸੁਲਗਦੇ ਅੰਗਿਆਰ ਨਹੀਂ। ਜੀਵਨ ਹੀ ਆਦਿ ਅੰਤ ਹੈ, ਕੁਝ ਪਾਰ ਨਹੀਂ। ਜੀਵਨ ਹੀ ਆਦਿ ਅੰਤ ਹੈ, ਕੁਝ ਪਾਰ ਨਹੀਂ।
ਅੱਜ ਦੀ ਇਸ ਮੀਟਿੰਗ ਦਾ ਸੰਚਾਲਨ ਕਰ ਰਹੇ ਸਰਦਾਰ ਗੁਰਦਿਆਲ ਸਿੰਘ ਜੀ ਖਹਿਰਾ ਸਾਹਿਬ ਤੇ ਮੀਟਿੰਗ ਦੇ ਵਿੱਚ ਹਾਜ਼ਰੀਨ ਸਾਹਿਤ ਸਿਰਜਣਾ ਨਾਲ ਜੁੜੇ ਹੋਏ ਬਹੁਤ ਹੀ ਸਤਿਕਾਰਯੋਗ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਆਪ ਜੀ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਨੂੰ ਕੈਨੇਡਾ ਦੇ ਵਿੱਚ ਆਇਆ ਹਾਲੇ ਕੋਈ ਸੱਤ ਕੁ ਮਹੀਨੇ ਦਾ ਸਮਾਂ ਹੋਇਆ। ਮੈਂ ਇੱਥੋਂ ਦੀ ਜ਼ਿੰਦਗੀ ਨਾਲ ਕੋਈ ਬਹੁਤਾ ਇੱਕਮਿਕ ਨਹੀਂ ਹੋਇਆ ਹਾਲੇ। ਕਦੇ ਕਦੇ ਮੇਰਾ ਮਨ ਡੋਲ ਜਾਂਦਾ ਹੈ। ਤਾਂ ਮੈਂ ਆਪ ਸਾਡੇ ਭੰਗੂ ਸਾਹਿਬ ਬੈਠੇ ਨੇ ਤੇ ਇਹਨਾਂ ਦੀ ਸ਼ਕਲ ਮੇਰੇ ਸਤਿਕਾਰਯੋਗ ਪਿਤਾ ਜੀ ਨਾਲ ਮਿਲਦੀ ਹੈ। ਮੈਂ ਇਹਨਾਂ ਤੋਂ ਬਾਪੂ ਜੀ ਕਹਿਣ ਦਾ ਹੱਕ ਲੈ ਲਿਆ, ਸੋ ਮੇਰੇ ਬਾਪੂ ਜੀ ਨੇ ਤੇ ਬਾਕੀ ਮੰਗਾਂ ਮੈਂ ਬਾਪੂ ਆਖ ਕੇ ਮਨਵਾ ਲੂੰਗਾ ਇਹਨਾਂ ਤੋਂ। ਹਾਲੇ ਬਾਪੂ ਕਹਿਣ ਦਾ ਹੱਕ ਹੀ ਮੈਨੂੰ ਮਿਲਿਆ। ਹਾਂਜੀ। ਸੋ ਜੇ ਮੈਂ ਆਪਣੀ ਕੋਈ ਸਾਹਿਤਕ ਸੂਝ-ਬੂਝ ਦੀ ਗੱਲ ਮੈਂ ਆਪ ਜੀ ਨਾਲ ਸਾਂਝੀ ਕਰਾਂ ਤਾਂ ਇਸ ਪੱਖੋਂ ਮੇਰੀ ਕਲਮ ਹਾਲੇ ਛੋਟੀ ਹੈ, ਨਿਆਣੀ ਉਮਰ ਦੀ ਹੈ। ਸੋ ਮੈਂ ਆਪ ਜਿਹੀਆਂ ਵੱਡੀਆਂ ਕਲਮਾਂ ਦੇ ਝੁੰਡ ਵਿੱਚ ਇਹਨੂੰ ਲੈ ਕੇ ਆਇਆ ਤਾਂ ਕਿ ਉਹ ਉਂਗਲੀ ਫੜ ਕੇ ਆਪਣੇ ਸਾਹਿਤਕ ਸਫ਼ਰ ਤੇ ਆ ਸੱਜਣਾ ਕਿਤੇ ਇਕੱਲੇ ਬਹਿ ਕੇ ਦੁੱਖ ਸੁੱਖ ਲਈਏ ਫੋਲ ਵੇ ਅੜਿਆ, ਜ਼ਹਿਰ ਭਰੀ ਇਸ ਜ਼ਿੰਦਗੀ ਦੇ ਵਿੱਚ ਕੁਝ ਪਲ ਮਿਸ਼ਰੀ ਘੋਲ ਵੇ ਅੜਿਆ।
ਵਾਹ।
ਇਸ ਅੰਤਰੇ ਨੂੰ ਮੈਂ ਨਾਲ ਉਹ ਗੀਤ ਲਿਖਿਆ। ਚਲੋ ਮੈਂ ਆਪਣੀ ਕਲਮ ਨੂੰ, ਚਲੋ ਫਿਰ ਮੇਰਾ ਇੱਕ ਦਾਇਰਾ ਹੈ, ਇੱਕ ਸੀਮਤ ਰਿਹਾ। ਇਹ ਮੇਰੀ ਕਲਮ ਦੇ ਸ਼ਬਦ ਜਾਂ ਮੇਰੀ ਕਲਮ ਸਿਰਫ ਮੇਰੇ ਨਾਲ ਗੱਲਾਂ ਕਰਦੀ, ਮੈਂ ਕਿਸੇ ਐਂ ਤਾਂ ਸਭਾਵਾਂ ਦੇ ਵਿੱਚ ਇਹਨੂੰ ਅੱਗੇ ਨਾ ਕਿਸੇ ਦੇ ਕੋਲ ਰੱਖ ਸਕਿਆ ਤਾਂ ਕਿ ਇਹਨੂੰ ਇਹਦੇ ਜਿਹੜੇ ਸ਼ਬਦਾਂ ਨੂੰ ਹੋਰ ਤਰਾਸ਼ਿਆ ਜਾ ਸਕੇ। ਤਾਂ ਚਲੋ ਬੱਚੇ ਇੱਥੇ ਆਏ, ਕਦੇ ਅਸੀਂ ਅਸਮਾਨ ਦੇ ਵਿੱਚ ਉੱਡਦੇ ਜਹਾਜ਼ ਨੂੰ ਦੇਖਦੇ ਹੁੰਦੇ ਸੀ, ਤਾਂ ਇਹ ਬੱਚਿਆਂ ਦੀ ਬਦੌਲਤ ਹੀ ਹੈ ਕਿ ਅੱਜ ਅਸੀਂ ਜਹਾਜ਼ ਦੇ ਵਿੱਚ ਬੈਠ ਕੇ ਸੱਤ ਸਮੁੰਦਰੋਂ ਪਾਰ ਇਸ ਬੇਗਾਨੇ ਮੁਲਕ ਦੇ ਵਿੱਚ ਦਾ ਇੱਕ ਹਿੱਸਾ ਬਣ ਗਏ ਹਾਂ, ਇੱਥੇ ਆਏ ਹਾਂ। ਤੇ ਉਹ ਫੇਰ ਹੀ ਉਹ ਜਿਹੜੇ ਲਖਵੀਰ ਧਾਲੀਵਾਲ ਜੀ ਗਏ ਜਾਂ ਸੈਂਬੀ ਸਾਹਿਬ ਨੇ, ਮੈਂ ਕਿਹਾ ਵੀ ਮੇਰਾ ਇੱਥੇ ਸਮਾਂ ਨਹੀਂ ਪਾਸ ਹੁੰਦਾ, ਮੇਰਾ ਕਈ ਵਾਰੀ ਮਨ ਡੋਲ ਜਾਂਦਾ। ਤਾਂ ਮੈਂ ਬਾਪੂ ਭੰਗੂ ਸਾਹਿਬ ਨਾਲ ਇੱਕ ਦਿਨ ਗੱਲ ਕੀਤੀ, ਮੈਂ ਕਿਹਾ ਬਾਪੂ ਇੱਕ ਦਿਨ ਮੇਰਾ ਬੈਠੇ ਨਾਲ ਮੇਰਾ ਨਾ ਦਿਲ ਜਾ ਡੋਲ ਗਿਆ ਤੇ ਕੋਈ ਨਾ ਘਰੇ। ਮੈਂ ਆਖਿਆ ਵੀ ਕੀ, ਇੱਕ ਤਾਂ ਮੈਂ ਏਰੀਏ 'ਚ ਇਸ ਤਰ੍ਹਾਂ ਦਾ ਰਹਿੰਦਾ ਵੀ ਉੱਥੇ ਆਪਣੀ ਪੰਜਾਬੀ ਕਮਿਊਨਿਟੀ ਬਹੁਤ ਘੱਟ ਹੈ।
ਤੇ ਅੰਗਰੇਜ਼ੀ ਤੁਹਾਨੂੰ ਪਤਾ ਆਪਣਾ ਹੱਥ ਤੰਗ ਹੁੰਦਾ, ਆਪਾਂ ਕਿਹਦੇ ਨਾਲ ਗੱਲਾਂ ਕਰੀਏ।
ਕਿੱਧਰ ਰਹਿੰਦੇ ਆ ਜੀ?
ਮੈਂ ਸੀਟਨ ਦੇ ਵਿੱਚ ਰਹਿਣਾ, ਸਾਊਥ ਈਸਟ ਦੇ ਵਿੱਚ।
ਹੋਏ।
ਜਰਨੈਲ, ਤੁਹਾਡੇ ਲਾਗੇ ਮਹਾਗਨੀ।
ਹਾਂਜੀ, ਨਾਲ ਹੀ ਆ ਫਿਰ।
ਮਹੋਗਨੀ, ਹਾਂ, ਮਹੋਗਨੀ ਦੇ ਨਾਲ, ਹਾਂਜੀ। ਤਾਂ ਫਿਰ ਮੈਂ ਬੈਠੇ ਬੈਠੇ ਨੇ ਘਰੇ ਕਲਮ ਚੁੱਕੀ ਤੇ ਮੈਂ ਗੀਤ ਲਿਖਤਾ ਵੀ ਹੁੰਦਾ ਨਹੀਂ ਉਹ ਟਾਈਮ ਇੱਥੇ ਪਾਸ ਮਿੱਤਰੋ, ਤਾਂ ਜੋ ਆਈ ਨਹੀਂ ਕੈਨੇਡਾ ਸਾਨੂੰ ਰਾਸ ਮਿੱਤਰੋ। ਵੀ ਜਹਾਜ਼ ਚੜ੍ਹਨ ਤੋਂ ਪਹਿਲਾਂ ਬੜੇ ਸੁਪਨੇ ਸਜਾਏ ਸੀ, ਚਾਈ ਚਾਈ ਅਸੀਂ ਤਾਂ ਕੈਨੇਡਾ ਵਿੱਚ ਆਏ ਸੀ। ਇੱਥੇ ਆ ਕੇ ਕਿ ਠੀਕ ਸਮੇਂ ਤੇ ਠੀਕ ਸਮੇਂ ਨਾਲ ਜਿਹੜੇ ਨਹੀਂ ਤੁਰਦੇ, ਠੀਕ ਸਮੇਂ ਤੇ ਠੀਕ ਸਮੇਂ ਨਾਲ ਜਿਹੜੇ ਨਹੀਂ ਤੁਰਦੇ, ਉਹ ਲੰਘ ਗਏ ਨੂੰ ਤੱਕ ਕੇ ਬਹਿ ਕੇ ਝੁਰਦੇ ਨੇ। ਜੰਗ ਨੂੰ ਜਾਣ ਵਾਲੇ ਕਦੇ ਵੀ ਅੱਛਾ ਕਹਿ ਕੇ ਨਹੀਂ ਜਾਂਦੇ, ਮੈਂ ਛੇਤੀ ਮੁੜ ਆਵਾਂਗਾ ਕਹਿ ਕੇ ਤੁਰਦੇ ਨੇ। ਆਪੋ ਆਪਣੇ ਸਭ ਦੇ ਕੋਲ ਮਖੌਟੇ ਹੁੰਦੇ ਨੇ, ਕੁਝ ਖਾਸ ਲੋਕ ਹੀ ਚਿਹਰੇ ਲੈ ਕੇ ਤੁਰਦੇ ਨੇ, ਕੁਝ ਖਾਸ ਲੋਕ ਹੀ ਚਿਹਰੇ ਲੈ ਕੇ ਤੁਰਦੇ ਨੇ।
ਵਾਹ ਵਾਹ।
ਇੱਕ ਸ਼ੇਅਰ ਹੋਰ ਸੀ ਕਿ ਔਖਾ ਲੱਗਣਾ ਤੀਰ ਨਿਸ਼ਾਨਿਆਂ ਤੇ, ਜੇਕਰ ਚੱਜ ਦੀ ਕੋਲ ਕਮਾਨ ਹੈ ਨਹੀਂ, ਕਿਵੇਂ ਕਰੇਗਾ ਸਰ ਬੁਲੰਦੀਆਂ ਤੂੰ, ਜੇ ਮਨ ਵਿੱਚ ਹੌਸਲਾ ਤੇ ਤਨ ਵਿੱਚ ਜਾਨ ਹੈ ਨਹੀਂ। ਝੂਠ ਝੂਠਿਆਂ ਹੀ ਉੱਪਰ ਚੁੱਕਿਆ ਏ, ਸੱਚ ਵਰਗੀ ਪਰ ਇਸ ਦੀ ਸ਼ਾਨ ਹੈ ਨਹੀਂ। ਓਏ ਮਿਲਣਾ ਨਹੀਂ ਸਤਕਾਰ ਸਮਾਜ ਵਿੱਚੋਂ, ਜੇਕਰ ਬੰਦੇ ਤੋਂ ਚੰਗਾ ਇਨਸਾਨ ਹੈ ਨਹੀਂ।
ਵਾਹ।
ਮਿਲਣਾ ਨਹੀਂ ਸਤਕਾਰ ਸਮਾਜ ਵਿੱਚੋਂ, ਜੇਕਰ ਬੰਦੇ ਤੋਂ ਚੰਗਾ ਇਨਸਾਨ ਹੈ। ਜੋਬਨ ਰੁੱਤੇ ਸਹੀਓ ਨੀ ਮੈਨੂੰ ਨਾਗ ਇਸ਼ਕ ਦਾ ਡਸ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ।
ਬਸ।
ਸਾਧੂਆਂ ਵਾਲਾ ਬਾਣਾ ਪਾ ਕੇ, ਮੱਥੇ ਉੱਤੇ ਤਿਲਕ ਲਗਾ ਕੇ, ਨੀ ਬੂਹੇ ਦੇ ਵਿੱਚ ਖੜ ਗਿਆ ਆ ਕੇ, ਦਿਲ ਮੇਰੇ ਨੂੰ ਜੱਚ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ। ਮੈਂ ਆਖਿਆ ਆ ਬਹਿ ਲੈ ਵੇ ਜੋਗੀ, ਕੁਝ ਸੁਣ ਲੈ ਕੁਝ ਕਹਿ ਲੈ ਵੇ ਜੋਗੀ, ਆ ਇਸ਼ਕ ਹਲਾਰੇ ਲੈ ਲੈ ਵੇ ਜੋਗੀ, ਪਰ ਉਹ ਪਿੱਛੇ ਹਟ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ। ਮੈਨੂੰ ਕਹਿੰਦਾ ਸੁਣ ਨੀ ਕੁੜੀਏ, ਹੁਸਨ ਜਵਾਨੀ ਦੇ ਵਿੱਚ ਰੁੜੀਏ, ਨੀ ਫੱਕਰਾਂ ਨਾਲ ਤਾਂ ਅੰਦਰੋਂ ਜੁੜੀਏ, ਗੱਲ ਪਤੇ ਦੀ ਦੱਸ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ।
ਵਾਹ। ਬਹੁਤ ਅੱਛਾ।
ਫਿਰ ਉਸ ਮਿੱਠੀ ਬੀਨ ਵਜਾਈ, ਜਿਸ ਨੇ ਮੇਰੀ ਹੋਸ਼ ਭੁਲਾਈ, ਜਦ ਮੈਂ ਖੈਰ ਅਦਬ ਦੀ ਪਾਈ ਤਾਂ ਉਹ ਮਿੰਨਾ ਮਿੰਨਾ ਹੱਸ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ।
ਬਹੁਤ ਅੱਛਾ।
ਜੋਬਨ ਜੋ ਰੁੱਤੇ ਸਹੀਓ ਨੀ ਮੈਨੂੰ ਨਾਗ ਇਸ਼ਕ ਦਾ ਡਸ ਗਿਆ, ਨੀ ਉਹ ਮੁੰਦਰਾਂ ਵਾਲਾ ਜੋਗੀ ਮੇਰੇ ਮਨ ਮੰਦਰ ਵਿੱਚ ਵਸ ਗਿਆ। ਸੋ ਇੰਨਾ ਜੀ ਕਹਿੰਦਾ ਮੈਂ ਆਪ ਜੀ ਤੋਂ ਇਜਾਜ਼ਤ ਚਾਹਾਂਗਾ।
ਬਹੁਤ
ਸਿਦਕ ਸਾਡੇ ਨੇ ਕਦੇ ਮਰਨਾ ਨਹੀਂ, ਸੱਚ ਦੇ ਸੰਗਰਾਮ ਨੇ ਹਰਨਾ ਨਹੀਂ, ਕਤਲ ਹੋਣਾ ਨਹੀਂ ਪਵਿੱਤਰ ਸੋਚ ਨੇ। ਜਿਨ੍ਹਾਂ ਦਿਆਂ ਸੀਨਿਆਂ 'ਚ ਜ਼ੋਰ ਹੈ, ਹਨੇਰੇ ਵੀ ਚੁੰਮਦੇ ਉਹਨਾਂ ਦੀ ਤੋਰ ਹੈ। ਸਾਡੇ ਸਿਰਾਂ ਉੱਤੇ ਨੇਚਾ ਰੱਖ ਬਾਪੂ, ਨੰਗੀ ਹੋਣ ਨਹੀਂ ਦਿਆਂਗੇ ਕੰਡ ਤੇਰੀ। ਤਿੱਪ ਤਿੱਪ ਜਵਾਨੀ ਦੀ ਡੋਲ ਕੇ ਵੀ ਹੌਲੀ ਕਰਾਂਗੇ ਗਮਾਂ ਦੀ ਪੰਡ ਤੇਰੀ। ਪੁੱਤ ਬਣ ਕੇ ਕਮਾਊ ਘਰ ਤੇਰੇ, ਤੂੰ ਚਿੱਤ ਨਾ ਢਲਾਈ ਬਾਬਲਾ। ਸਾਡੇ ਬੰਦਿਆਂ ਤੋਂ ਵੱਧ ਵੇਖੀ ਜੇਰੇ, ਤੂੰ ਚਿੱਤ ਨਾ ਢਲਾਈ ਬਾਬਲਾ। ਜੰਮੀ ਨਾ ਨੀ ਮਾਏ ਸਾਨੂੰ ਇਹੋ ਜਿਹੇ ਦੇਸ਼, ਜਿੱਥੇ ਸੱਧਰਾਂ ਤੇ ਸੰਗਲ ਰਹੇ। ਰੋਣ ਵਾਲਿਓ ਲਾਸ਼ ਮੇਰੀ ਤੇ ਬੰਨੋ ਕੁਝ ਤਲਵਾਰਾਂ, ਜਿਸ ਦੇ ਵਰ ਤੋਂ ਰਾਜੇ ਜੰਮਦੇ ਉਸ ਰੱਬ ਨੂੰ ਮੈਂ ਲਲਕਾਰਾਂ। ਵਿਹਲੜਾਂ ਨੇ ਮਾਣਿਆ ਸਵਾਦ ਹੈ ਆਜ਼ਾਦੀਆਂ ਦਾ, ਕਾਮਿਆਂ ਦੀ ਜਾਨ ਲੀਰੋ ਲੀਰ ਹੋਈ ਏ, ਤੇਰੇ ਜ਼ੁਲਮਾਂ ਦੀ ਜ਼ਾਲਮਾਂ ਅਖੀਰ ਹੋਈ ਏ। ਸੁਣ ਲਵੋ ਕਾਗੋ, ਅਸੀਂ ਕਰ ਦੇਣਾ ਤੁਹਾਨੂੰ ਪੁੱਠੇ, ਘੁੱਗੀਆਂ ਦੇ ਬੱਚਿਆਂ ਨੂੰ ਕੋਹਣ ਵਾਲਿਓ, ਰੋਟੀ ਬੱਚਿਆਂ ਦੇ ਹੱਥਾਂ ਵਿੱਚੋਂ ਖੋਹਣ ਵਾਲਿਓ। ਡੱਕਣਾ ਨੀ ਮਾਏ ਸਾਨੂੰ ਸੁੱਚੀਆਂ ਸੁਗੰਧੀਆਂ ਨੂੰ, ਆਇਆ ਮੇਰੀ ਆਸਾਂ ਉੱਤੇ ਬੂਰ। ਜਿਵੇਂ ਸਾਡੇ ਸਾਰਿਆਂ ਦਾ ਪੇਟ ਰੋਟੀ ਮੰਗਦਾ ਏ, ਮੰਗ ਮੇਰੀ ਮੰਗ ਦੀ ਸੰਧੂਰ। ਗਲ ਲੱਗ ਕੇ ਸੀਰੀ ਦੇ ਜੱਟ ਰੋਵੇ ਤੇ ਬੋਹੜਾਂ ਵਿੱਚੋਂ ਨੀਰ ਵਗਿਆ, ਲਿਆ ਤੰਗਲੀ ਨਸੀਬਾਂ ਨੂੰ ਫਰੋਲੀਏ, ਤੂੜੀ ਵਿੱਚੋਂ ਪੁੱਤ ਜੱਗਿਆ। ਲਿਆ ਤੰਗੜੀ ਨਸੀਬਾਂ ਨੂੰ ਫਰੋਲੀਏ ਤੇ ਤੂੜੀ ਵਿੱਚੋਂ ਪੁੱਤ ਜੱਗਿਆ। ਧੰਨ।
ਤਾਂ ਕਿਤਾਬਾਂ ਆਪਣੇ ਲੋਕਾਂ 'ਚ, ਖਾਸ ਕਰਕੇ ਪੰਜਾਬੀਆਂ 'ਚ ਪੜ੍ਹਨ ਦੀ ਰੁਚੀ ਥੋੜ੍ਹੀ ਜਿਹੀ ਘੱਟ ਆ। ਪਰ ਮੈਂ ਤੁਹਾਨੂੰ ਆਹ ਪੰਜ ਕੁ ਸਾਲ ਪਹਿਲਾਂ ਦੀ ਗੱਲ ਦੱਸਦਾ ਕਿ ਉਹ ਮੈਂ ਉਹੀ ਗੱਲ ਕਹਿਣ ਲੱਗਾ ਸੀ ਕਿ ਮੇਰੇ ਕੋਲ ਜਿਹੜੀਆਂ ਗੱਲਾਂ ਹੈਗੀਆਂ ਸਿਆਣੀਆਂ ਹੈ ਨਹੀਂ, ਹੈ ਥੋੜ੍ਹੀਆਂ ਜਿਹੀਆਂ ਕਮਲੀਆਂ। ਅਤੇ ਘਰੋਂ ਵੀ ਅੱਜ ਸਵੇਰੇ ਸਵੇਰੇ ਜਦੋਂ ਮੈਂ ਇੱਕ ਗੱਲ ਚੱਲੀ ਅਤੇ ਇੱਕ ਫੋਨ ਆਇਆ, ਉਹ ਕਹਿੰਦੇ ਵੀ ਕੱਲ੍ਹ ਨੂੰ ਅਖੇ ਯਾਰ ਤੇਰਾ ਫੋਨ ਆਇਆ ਸੀ ਰਾਤੀ ਸਾਢੇ ਕੁ ਅੱਠ ਵਜੇ, ਅਤੇ ਅਖੇ ਮੈਂ ਉਦੋਂ ਤਿਆਰ ਨਹੀਂ ਸੀਗਾ, ਅਤੇ ਗੱਲ ਕੀ ਸੀ, ਕਿਵੇਂ ਯਾਦ ਕੀਤਾ? ਮੈਂ ਕਿਹਾ ਹੁਣ ਤਾਂ ਮੈਨੂੰ ਚੇਤਾ ਭੁੱਲ ਗਿਆ। ਉਹ ਗੱਲ ਜਿਹੜੀ ਉਸ ਵੇਲੇ ਸੀਗੀ, ਹੁਣ ਜਿਹੜੀ ਉਮਰ ਹੈਗੀ ਆ ਇਹਦੇ ਨਾਲ ਕੀ ਹੁੰਦਾ, ਚੀਜ਼ਾਂ ਭੁੱਲਦੀਆਂ। ਆਹ ਚੱਕਰ ਪਿਆ ਹੋਇਆ, ਅਸੀਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਭੁੱਲਦੇ ਹਾਂ, ਕਿੱਥੇ ਰੱਖ ਲਈ, ਕਿੱਥੇ ਗਈ, ਅਤੇ ਉਹ ਐਨਕ ਲੱਭਦੇ ਕਈ ਵਾਰੀ ਬਹੁਤ ਟਾਈਮ ਲੱਗ ਜਾਂਦਾ। ਤਾਂ ਮੈਂ ਜਿਹੜੀ ਗੱਲ ਕਰਨ ਲੱਗਾ ਸੀ ਉਹ ਇਹ ਸੀ ਕਿ ਪਿੱਛੇ ਜੇ ਆਪਣੇ
ਰੁੱਖ ਦੀ ਟਾਹਣੀ ਬੈਠਾ ਪੰਛੀ ਥੱਕਿਆ ਤੇ ਘਬਰਾਇਆ। ਰੁੱਖ ਦੀ ਟਾਹਣੀ ਬੈਠਾ ਪੰਛੀ ਥੱਕਿਆ ਤੇ ਘਬਰਾਇਆ, ਪੂਰਾ ਦਿਨ ਸਿਰ ਤੋਂ ਦੀ ਲੰਘਿਆ, ਦਾਣਾ ਚੁੰਝ ਨਾ ਪਾਇਆ। ਆਖਰ ਸੁਰਤ ਟਿਕਾਣੀ ਕਰਕੇ ਆਖਰ ਸੁਰਤ ਟਿਕਾਣੇ ਕਰਕੇ ਆਖਣ ਲੱਗਾ ਰੁੱਖ ਨੂੰ, ਕਿਹੜੇ ਸ਼ਬਦਾਂ ਨਾਲ ਸੁਣਾਵਾਂ ਮੈਂ ਧਰਤੀ ਦੇ ਦੁੱਖ ਨੂੰ। ਪੰਛੀ ਰੁੱਖ ਨੂੰ ਕਹਿ ਰਿਹਾ, ਇੱਥੇ ਦਾ ਹੁਣ ਪਾਣੀ ਜ਼ਹਿਰੀ ਤੇ ਮੌਸਮ ਵੀ ਕਹਿਰੀ। ਅੰਨਦਾਤਾ ਇੱਥੇ ਭੁੱਖਾ ਮਰਦਾ, ਵਿਹਲੜ ਦਾ ਢਿੱਡ ਭਰਦਾ। ਨਸ਼ਿਆਂ ਦੇ ਵਿੱਚ ਰੁੜੀ ਜਵਾਨੀ, ਅੰਤਲੇ ਸਾਹਾਂ ਤੇ ਕਿਰਸਾਨੀ। ਤੱਕ ਘਰਾਂ ਦੇ ਠੰਡੇ ਚੁੱਲ੍ਹੇ, ਰੋਂਦੇ ਫਿਰਨ ਹਵਾ ਦੇ ਬੁੱਲੇ। ਕਰਮ ਧਰਮ ਧਰਤੀ ਤੋਂ ਉੱਠਿਆ, ਹੱਕ ਨਿਆਂ ਹੁਣ ਫਿਰਦਾ ਲੁਕਿਆ। ਇੱਥੇ ਬੜਕਾਂ ਮਾਰੇ ਭਾਗੋ, ਇੱਥੇ ਬੜਕਾਂ ਮਾਰੇ ਭਾਗੋ, ਨਜ਼ਰੀਂ ਕਿਤੇ ਨਾ ਆਵੇ ਲਾਲੋ। ਹੱਕ ਮੰਗਣ ਤੇ ਚੱਲਦੀ ਗੋਲੀ, ਨਿਤ ਮਰਦੀ ਹੈ ਜਨਤਾ ਭੋਲੀ। ਚੀਕਾਂ ਆਹਾਂ ਰੌਲਾ ਰੱਪਾ, ਧਰਨੇ ਅਤੇ ਮੁਜ਼ਾਹਰੇ, ਉੱਭਰ ਉੱਭਰ ਕੇ ਸਾਹਮਣੇ ਆਵਣ ਰਾਜਨੀਤੀ ਦੇ ਕਾਰੇ। ਬਹੁਤੇ ਤੁਰ ਗਏ ਪਰਦੇਸੀ, ਰੱਖ ਮੋਢੇ ਤੇ ਖੇਸੀ, ਬਾਕੀ ਗੰਢੜੀ ਬੰਨ੍ਹੀ ਬੈਠੇ ਤੁਰ ਜਾਣਗੇ ਛੇਤੀ। ਫੁੱਲਾਂ ਵਿੱਚੋਂ ਫੁੱਲ ਗੁਲਾਬ, ਪੱਤੀ ਪੱਤੀ ਹੋਇਆ ਫਿਰਦਾ, ਲੁੱਟਿਆ ਪੱਟਿਆ ਗਿਆ ਸ਼ਬਾਬ। ਇੱਥੇ ਮੇਰਾ ਜੀ ਨਹੀਂ ਲੱਗਦਾ। ਪੰਛੀ ਨੇ ਰੁੱਖ ਨੂੰ ਕਿਹਾ, ਇੱਥੇ ਮੇਰਾ ਜੀ ਨਹੀਂ ਲੱਗਦਾ, ਇੱਥੋਂ ਜਾਣਾ ਚਾਹਾਂ, ਹੋਰ ਕਿਸੇ ਧਰਤੀ ਤੇ ਜਾ ਕੇ ਗੀਤ ਮੈਂ ਆਪਣਾ ਗਾਵਾਂ। ਪਰ ਮੈਂ ਤੇਰੇ ਟਾਹਣਾਂ ਤੇ ਮਿੱਤਰਾ ਜੰਮਿਆ ਵੱਡਾ ਹੋਇਆ। ਮੈਂ ਤੇਰੇ ਟਾਹਣਾਂ ਤੇ ਮਿੱਤਰਾ ਜੰਮਿਆ ਵੱਡਾ ਹੋਇਆ, ਤੇਰੇ ਪੱਤਿਆਂ ਦੀ ਸਰਗਮ ਤੇ ਗੀਤ ਮੈਂ ਆਪਣਾ ਗਾਇਆ। ਪਤਾ ਹੈ ਮੈਨੂੰ, ਪਤਾ ਹੈ ਮੈਨੂੰ ਤੂੰ ਵੀ ਇੱਥੋਂ ਭੱਜਣਾ ਚਾਹੇਂ, ਹੋਰ ਕਿਸੇ ਥਾਂ ਵਸਣਾ ਚਾਹੇਂ, ਪਰ ਤੂੰ ਧਰਤੀ ਦੇ ਵਿੱਚ ਧਸਿਆ, ਮਿੱਟੀ ਨੇ ਤੇਰੀ ਜੜ੍ਹ ਨੂੰ ਫੜਿਆ। ਤੇਰੇ ਭਾਗੀਂ ਇੱਥੇ ਖੜਨਾ, ਇੱਥੇ ਜੀਣਾ, ਇੱਥੇ ਮਰਨਾ। ਪਰ ਮੈਂ ਜਿੱਥੇ ਵੀ ਜਾਵਾਂਗਾ, ਯਾਦ ਤੇਰੀ ਵਿੱਚ ਕੁਰਲਾਵਾਂਗਾ। ਪਰ ਮੈਂ ਜਿੱਥੇ ਵੀ ਜਾਵਾਂਗਾ, ਯਾਦ ਤੇਰੀ ਵਿੱਚ ਕੁਰਲਾਵਾਂਗਾ।
ਜਦੋਂ ਭੈਣ ਜੀ ਸੁਰਿੰਦਰਗੀਤ ਬੈਠੇ ਹੋਣ, ਮੇਰਾ ਖਿਆਲ ਹੈ ਜੇ ਕਿਸੇ ਸਾਹਿਤਕਾਰ ਦੀ ਗੱਲ ਕਰਨੀ ਹੋਵੇ ਤੇ ਹੋਰ ਹੋਰ ਕਿਹੜਾ ਇਹ ਤੋਂ ਵਧੀਆ ਮਿਲੂਗਾ। ਤੇ ਹੁਣ ਮੇਰਾ ਖਿਆਲ ਹੈ ਦੂਜੀ ਵਾਰ ਜਾਏ ਭੈਣ ਜੀ ਤੁਸੀਂ ਇੰਡੀਆ ਇਸ ਸਾਲ?
ਹਾਂਜੀ, ਇੱਕ ਸਾਲ ਵਿੱਚ ਜਦੋਂ।
ਹਾਂ, ਦੂਜੀ ਸਾਲ ਦੂਜੀ ਵਾਰ ਜਾਏ। ਸੋ ਸਾਹਿਤ ਨੂੰ, ਪੰਜਾਬੀ ਸਾਹਿਤ ਨੂੰ ਤੇ ਸਾਹਿਤਕ ਹਲਕਿਆਂ ਨੂੰ, ਜਿਹਨਾਂ 'ਚ ਯੂਨੀਵਰਸਿਟੀਆਂ ਵੀ ਸ਼ਾਮਲ ਹੈ, ਇਹਨਾਂ ਦੀ ਇੰਨੀ ਲੋੜ ਹੈ ਕਿ ਇਹਨਾਂ ਨੂੰ ਦੂਜੀ ਵਾਰ ਜਾਣਾ ਪਿਆ। ਇਹਨਾਂ ਦੀਆਂ ਗਿਆਰਾਂ ਕਿਤਾਬਾਂ ਤਾਂ ਕਾਵਿ ਸੰਗ੍ਰਹਿ ਨੇ, ਜਿਨ੍ਹਾਂ 'ਚ ਇੱਕ ਗਜ਼ਲ ਸੰਗ੍ਰਹਿ ਵੀ ਹੈਗਾ ਤੇ ਦੋ ਕਹਾਣੀ ਸੰਗ੍ਰਹਿ ਆ ਗਏ। ਦੋ ਹਜ਼ਾਰ ਤੇਈ 'ਚ ਇਹਨਾਂ ਦਾ ਪਹਿਲੀ ਕਹਾਣੀ ਸੰਗ੍ਰਹਿ ਜਿਹੜਾ ਸੀਗਾ ਤੋਹਫਾ, ਉਹ ਆਈ ਸੀਗੀ, ਔਰ ਇਸ ਸਾਲ ਤੀਜੇ ਸਾਲ 'ਚ ਹੀ ਜਾ ਕੇ ਇਹਨਾਂ ਦਾ ਦੂਜਾ ਕਹਾਣੀ ਸੰਗ੍ਰਹਿ ਆ ਗਿਆ, ਰੰਗਾਂ ਦੀ ਖੇਡ। ਤੇ ਇਸ ਦਰਮਿਆਨ ਇਹ ਤੀਜਾ ਸਾਲ ਹੈ ਹਾਲੇ ਇਹਨਾਂ ਦੀ ਪਹਿਲੀ ਕਿਤਾਬ ਆਈ ਨੂੰ, ਤੋਹਫਾ ਆਈ ਨੂੰ, ਉਸ ਦਾ ਹਿੰਦੀ 'ਚ ਵੀ ਅਨੁਵਾਦ ਹੋ ਗਿਆ ਤੇ ਅੰਗਰੇਜ਼ੀ 'ਚ ਵੀ ਹੋ ਗਿਆ, ਔਰ ਜਿਹੜੀ ਉਹਨਾਂ ਦੀ ਛਪਾਈ ਹੈ ਉਹ ਦਿੱਲੀ ਤੋਂ ਹੋਈ ਹੈ।
ਹਿੰਦੀ ਚ ਵੀ ਹੂੰ।
ਨਵਯੁਗ ਪ੍ਰਕਾਸ਼ਨ, ਉੱਥੋਂ ਵੀ ਇਹਨਾਂ ਦੀਆਂ ਕਿਤਾਬਾਂ ਛਪਦੀਆਂ ਨੇ। ਬਾਣੀ ਪ੍ਰਕਾਸ਼ਨ, ਉੱਥੋਂ ਵੀ ਇਹਨਾਂ ਦੀ ਕਿਤਾਬ ਛਪ ਗਈ ਹੈ। ਤੇ ਆਹ ਜਿਹੜੀ ਹੈਗੀ ਹੈ ਇਹਨਾਂ ਦਾ ਹੁਣ ਇੱਕ ਹੋਰ ਪ੍ਰਾਪਤੀ ਇਹਨਾਂ ਦੀ ਹੋਈ ਹੈ ਕਿ ਇਹਨਾਂ ਦੀਆਂ ਕਵਿਤਾਵਾਂ ਦੀ, ਜਿਹੜਾ ਔਖਾ ਕੰਮ ਹੁੰਦਾ ਹੈਗਾ, ਕਵਿਤਾਵਾਂ ਦਾ ਤਰਜਮਾ ਵੀ ਜਿਹੜਾ ਇੰਗਲਿਸ਼ ਦੇ ਵਿੱਚ ਹੋ ਗਿਆ, ਔਰ ਉਹ ਵੀ ਜਿਹੜਾ ਹੈਗਾ ਇਹਨਾਂ ਨੇ ਛਾਪਿਆ ਹੈਗਾ। ਮੈਨੂੰ ਪੜ੍ਹਨਾ ਔਖਾ ਹੋਇਆ ਪਿਆ।
ਸਤਰਿਸ਼ੀ।
L G publisher distributors
ਹੈਂ?
Delhi, ਇਹ ਵੀ ਦਿੱਲੀ ਤੋਂ ਛਪਿਆ ਹੈਗਾ। ਸੋ ਇੱਕ ਤਾਂ ਜਦੋਂ ਕਿਸੇ ਸਾਹਿਤਕਾਰ ਦੀ ਦਿੱਲੀ ਪਹੁੰਚ ਹੋ ਜਾਂਦੀ ਹੈ ਨਾ, ਉਦੋਂ ਉਹ ਸਾਹਿਤਕਾਰ ਦੂਜਿਆਂ ਨਾਲੋਂ ਵੱਖਰਾ ਦਿਸਣ ਲੱਗ ਪੈਂਦਾ ਹੈਗਾ। ਔਰ ਦਿੱਲੀ ਵਾਲੇ ਜਿਹੜੇ ਹੈਗੇ ਨੇ ਨੇੜੇ ਛੇਤੀ ਛੇਤੀ ਕਿਸੇ ਨੂੰ ਲੱਗਣ ਨਹੀਂ ਦਿੰਦੇ। ਔਰ ਖਾਸ ਕਰਕੇ ਇਹ ਜਿਹੜੀਆਂ ਪ੍ਰਕਾਸ਼ਨ ਦਾ ਪਤਾ ਨਹੀਂ ਸੀ ਕੌਣ ਸੀਗਾ ਜਿਹਨੇ ਇਹਨਾਂ ਦਾ ਅਨੁਵਾਦ ਕਰਤਾ। ਬਾਣੀ ਪ੍ਰਕਾਸ਼ਨ ਕੌਣ ਸੀ, ਮੇਰਾ ਖਿਆਲ ਉੱਥੇ ਹੁਣ ਭਾਵੇਂ ਗਏ ਹੋਣ ਭੈਣ ਜੀ ਤੁਸੀਂ, ਅਜੇ ਤੱਕ ਵੀ ਨਹੀਂ ਗਏ, ਉਹਨਾਂ ਨੇ ਛਾਪਤਾ।
ਨਹੀਂ ਆਉਣ ਨਹੀਂ।
ਔਰ ਇਹ ਇਕੱਲੇ ਛਾਪਕ ਨਹੀਂ, ਜਿਵੇਂ ਇੰਗਲਿਸ਼ ਦੀਆਂ ਕਿਤਾਬਾਂ 'ਚ ਤੁਸੀਂ ਪੜ੍ਹਦੇ ਹੋ ਤੁਹਾਨੂੰ ਪਤਾ ਹੋਊਗਾ ਕਿ ਉਹਨਾਂ ਨਾਲ ਕੰਟਰੈਕਟ ਕਰਦਾ ਪ੍ਰਕਾਸ਼ ਜਿਹੜਾ ਸਾਹਿਤਕਾਰ ਹੁੰਦਾ ਹੈਗਾ ਵੀ ਤੁ- ਤੁਹਾਡਾ ਮੇਰੀਆਂ ਕਿਤਾਬਾਂ ਨੂੰ ਪ੍ਰਮੋਟ ਕਰਨ ਦਾ ਬਜਟ ਕੀ ਹੈ, ਤੁਹਾਡਾ ਸਿਸਟਮ ਕੀ ਹੈ। ਤੁਸੀਂ ਮੇਰੀਆਂ ਕਿਤਾਬਾਂ ਇਹ ਨਹੀਂ ਵੀ ਛਾਪਤੀਆਂ ਪੈਸੇ ਲੈ ਕੇ ਹੁਣ ਹਰੇਕ ਜਿਹੜਾ ਮਰਜ਼ੀ ਛਪਾ ਪੈਸੇ ਦੇ ਕੇ ਛਾਪੀ ਜਾਂਦੇ ਆ, ਚਾਹ ਦੀਆਂ ਦੁਕਾਨਾਂ ਵਾਂਗੂ ਛਾਪੇਖਾਨੇ ਖੁੱਲ੍ਹੇ ਹੋਏ ਨੇਗੇ। ਇਹ ਭੈਣ ਜੀਆਂ ਦੀ ਕੋਈ ਵੀ ਕਿਤਾਬ ਏਦਾਂ ਨਹੀਂ ਹੈ ਛਪੀ ਹੈਗੀ, ਆਪਣੇ ਆਪ ਲੋਕਾਂ ਨੇ ਤਰਜਮੇ ਕੀਤੇ ਆ, ਆਪਣੇ ਆਪ ਪ੍ਰਕਾਸ਼ਨ ਵਾਲਿਆਂ ਨੇ ਛਾਪੀਆਂ ਨੇ। ਔਰ ਦੇਖੋ ਵੱਡੀ ਗੱਲ, ਜੇ ਤੁਸੀਂ ਜਾਣਦੇ ਹੋਵੋਗੇ, ਜੇ ਇੰਗਲਿਸ਼ ਦਾ ਜਿਹੜਾ ਤਰਜਮਾ ਹੈਗਾ ਇਹਦੀ ਮੁੱਖ ਬੰਦ ਜਿਹਨੂੰ ਪ੍ਰੀਫੇਸ ਕਹਿੰਦੇ ਆ, ਮੈਨੂੰ ਵੀ ਇੱਕ ਕਿਤਾਬ ਦਾ ਅੰਗਰੇਜ਼ੀ ਪ੍ਰੀਫੇਸ ਪ੍ਰੀਫੇਸ ਲਿਖਣਾ ਪਿਆ, ਬੜਾ ਔਖਾ ਸੀਗਾ। ਡਾਕਟਰ ਹਰਭਜਨ ਭਾਟੀਆ ਜਿਹੜੇ ਜੀ ਐਨ ਡੀ ਯੂਨੀਵਰਸਿਟੀ ਦੇ ਸਭ ਤੋਂ ਵਧੀਆ ਆਲੋਚਕ ਮੰਨੇ ਗਏ ਨੇ, ਔਰ ਇੰਨੇ ਜਿਹੜੇ ਹੈਗੇ ਨੇ, ਔਰ ਉਹ ਕਿਸੇ ਪ੍ਰਭਾਵ ਹੇਠਾਂ ਨਹੀਂ ਆਉਣ ਵਾਲੇ ਬੰਦੇ, ਇੰਨਾ ਹੀ ਵਧੀਆ ਬੰਦੇ ਹੈਗੇ ਨੇ, ਐਡਾ ਵਧੀਆ ਤਕੜਾ ਆਲੋਚਕ ਸਾਹਿਤਕਾਰ ਹੈਗਾ, ਇੰਨਾ ਜਿਹੜਾ ਮਨੁੱਖੀ ਕਦਰਾਂ ਕੀਮਤਾਂ ਦੀ ਕਦਰ ਕਰਨ ਵਾਲਾ ਹੈਗਾ।
माना कि तेरे दीदार के काबिल नहीं हूं मैं, फिर भी मेरा शौक देखिए, ਮੇਰਾ ਅੰਦਾਜ਼ ਦੇਖੀਏ। ਅਰਜ਼ ਕੀਤਾ ਹੈ, ਕੁਦਰਤ ਦੇ ਖੇਲ ਵਿੱਚ ਨਾਰਾਜ਼ ਨਹੀਂ ਹੁੰਦੇ, ਕੁਦਰਤ ਦੇ ਖੇਲ ਵਿੱਚ ਨਾਰਾਜ਼ ਨਹੀਂ ਹੁੰਦੇ।
ਹੱਥੀਂ ਆਪ ਜਲਾਈਆਂ ਮੈਂ ਮਰ ਮਰ ਕੇ, ਯਾਦਾਂ ਦਿਲ ਤੋਂ ਭੁਲਾਈਆਂ ਮੈਂ ਮਰ ਮਰ ਕੇ।
ਨਾਜ਼ ਨਖਰੇ ਨੇ ਹੋਰੇ ਝੱਲ ਝੱਲ ਕੇ ਉਹਦੇ, ਨਾਜ਼ ਨਖਰੇ ਨੇ ਹੋਰੇ ਝੱਲ ਝੱਲ ਕੇ ਉਹਦੇ, ਤੋੜ ਲੱਗੀਆਂ ਚੜਾਈਆਂ ਮੈਂ ਮਰ ਮਰ ਕੇ।
ਜਿੰਨਾ ਸੁਸਾਇਟੀਆਂ ਦਾ ਖਹਿਰਾ ਸਾਹਿਬ ਨੇ ਨਾਂ ਲਿਆ, ਇਹਨਾਂ 'ਚ ਆ ਕੇ ਬੜਾ ਸਕੂਨ ਮਿਲ ਜਾਂਦਾ। ਅੱਜ ਜੋ ਵੀ ਬੁਲਾਰੇ ਬੋਲ ਕੇ ਗਏ ਹੈ, ਇਹ ਜ਼ਿਹਨ 'ਚ ਉਤਰ ਗਏ। ਸੋਚੀਦਾ ਵੀ ਆਪਦੇ ਜ਼ਿਹਨ 'ਚ ਉਹਨਾਂ ਨੂੰ ਫਲਸਫਾ ਬਣਾ ਕੇ ਵਰਤ ਲਈਏ। ਪਿੱਛੇ ਫੰਕਸ਼ਨ ਰੱਖਿਆ ਤੁਸੀਂ ਨਾਰਥ ਵੈਸਟ ਦੇ ਵਿੱਚ, ਮੈਂ ਉੱਥੇ ਅਨਇਨਵਾਈਟਡ ਮੈਂਬਰ ਪਹੁੰਚਿਆ। ਮੇਰਾ ਛੋਟਾ ਵੀਰ ਸੁਖਵਿੰਦਰ ਸਿੰਘ ਗਿੱਲ ਆ ਰਹੇ ਸੀ, ਮੈਂ ਵੀ ਨਾਲ। ਕਹਿੰਦਾ, ਬਰਾੜ ਸਾਹਿਬ ਚੱਲੋਗੇ? ਮੈਂ ਚੱਲ ਗਿਆ। ਉੱਥੇ ਮੈਨੂੰ ਬੜਾ ਕੁਛ ਮਿਲਿਆ। ਉੱਥੇ ਡਾਕਟਰ ਦਲਜੀਤ ਸਿੰਘ ਹੈੱਡ ਗ੍ਰੰਥੀ, ਜੋ ਸਿਕਸਟੀ ਨਾਈਨ ਸਟਰੀਟ ਦੇ ਗੁਰਦੁਆਰੇ ਦੇ ਹੈ, ਉਹਨੇ ਜੋ ਸ਼ਬਦ ਬੋਲੇ ਉਹ ਮੇਰੇ ਜ਼ਿਹਨ 'ਚ ਉਤਰ ਗਏ।
ਹੂੰ ਹੂੰ
ਦੂਜੇ ਉੱਥੇ ਢਿੱਲੋਂ ਸਾਹਿਬ ਹੈ, ਨਾਮ ਪੂਰਾ ਨਹੀਂ ਜਾਣਦਾ ਉਹਨਾਂ ਦਾ, ਉਹ ਬੜੇ ਬੇਬਾਕ ਤੇ ਬੜਾ ਸੋਹਣਾ ਬੋਲਦੇ ਆ। ਜਿਹੜੇ ਮੇਰੇ ਨਾਲ ਗੈਸਟ ਆਏ ਸੀ, ਉਹਨਾਂ ਨੂੰ ਘਰੇ ਮੈਡੀਕਲ ਪ੍ਰੋਬਲਮ ਸੀ, ਅਸੀਂ ਉੱਠ ਕੇ ਚਲੇ ਗਏ। ਕੋਈ ਮੈਂ ਲੇਟ ਵੀ ਆਇਆ ਸੀ। ਮੈਂ ਉਹਨਾਂ ਗੱਲਾਂ ਨਾਲ ਬੋਝਾ ਭਰ ਲਿਆ। ਮੈਂ ਆਪਦੀ ਜ਼ਿੰਦਗੀ 'ਚ ਤਾਂ ਉਚਾਰਦਾ, ਜੋ ਸ਼ਬਦ ਕਹੇ ਜਾਂਦੇ ਉਹਨਾਂ ਨੂੰ ਵਰਤਦਾ। ਮੈਂ ਤਾਂ ਪਰੇ ਨਹੀਂ ਕਹਿੰਦਾ, ਜੋ ਮੈਂ ਜ਼ੁਬਾਨ 'ਚੋਂ ਕਹਿ ਰਿਹਾ ਉਹ ਮੈਂ ਕਮਾਏ ਹੁੰਦੇ, ਕੀਤੇ ਹੁੰਦੇ ਆ।
ਬੁਲਾਇਆ ਮੈਂ, ਸੱਜਰਾ ਨਗਮਾ ਉਸ ਤੋਂ ਸੁਣਿਆ, ਬੇਹਾ ਰੋਣ ਸੁਣਾਇਆ ਮੈਂ। ਚੋਗ ਟਿਕਾ ਕੇ ਤਲੀਆਂ ਉੱਤੇ ਪੰਛੀ ਇੱਕ ਬੁਲਾਇਆ ਮੈਂ, ਸੱਜਰਾ ਨਗਮਾ ਉਸ ਤੋਂ ਸੁਣਿਆ, ਬੇਹਾ ਰੋਣ ਸੁਣਾਇਆ। ਪਹਿਲੀ ਲਾਈਨ 'ਚ ਬੜਾ ਕੁਝ ਕਹਿਤਾ। ਪੰਛੀ ਸੱਜਰੇ ਨਗਮੇ ਗਾਉਂਦੇ ਆ ਤੇ ਮਨੁੱਖ ਦੇ ਕੂਗਾ ਰੋਣਾ, ਉਹ ਵੀ ਬੇਹਾ ਰੋਣਾ। ਪਹਿਲੀ ਲਾਈਨ 'ਚ ਬੜਾ ਕੁਝ ਲੁਕਿਆ। ਇੱਕੋ ਦੁੱਖ ਤੇ ਇੱਕੋ ਪੀੜਾਂ, ਇੱਕੋ ਦਰਦ ਪਿਆਸਾਂ, ਇੱਕੋ ਦੁੱਖ ਤੇ ਇੱਕੋ ਪੀੜਾਂ, ਇੱਕੋ ਦਰਦ ਪਿਆਸਾਂ, ਪਰ ਉਸ ਦੇ ਨੈਣੀ ਪਰਵਾਹ।
ਮੈਨੂੰ ਉੱਥੇ।
ਵਾਰ ਤੇਈ ਨਵੰਬਰ ਨੂੰ ਮੀਟਿੰਗ ਹੋਏਗੀ, ਤੇਈ ਨਵੰਬਰ ਨੂੰ ਅਗਲੀ ਮੀਟਿੰਗ ਹੋਏਗੀ। ਆਪ ਸਭ ਨੇ ਜ਼ਰੂਰ ਹਾਜ਼ਰ ਹੋਣਾ, ਹੋਰਨਾਂ ਨੂੰ ਨਾਲ ਲੈ ਕੇ ਆਉਣ ਦੀ ਕੋਸ਼ਿਸ਼ ਕਰਨਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਪੰਜਾਬੀ ਸਾਹਿਤ ਸਭਾ ਕੈਲਗਰੀ ਦੀ ਅੱਜ ਮੰਥਲੀ ਮੀਟਿੰਗ ਕੋਸੋ ਹਾਲ ਕੈਲਗਰੀ ਦੇ ਵਿੱਚ ਹੋਈ ਹੈ।
ਇਹ ਇਸ ਪੰਜਾਬੀ ਸਾਹਿਤ ਸਭਾ ਦੇ ਸਕੱਤਰ ਸਰਦਾਰ ਗੁਰਦਿਆਲ ਸਿੰਘ ਖਹਿਰਾ, ਜਿਹਨੇ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ, ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਦੇ ਵੀ ਇਹ ਸਕੱਤਰ ਨੇ, ਜਿਹੜੀ ਇਸ ਵੇਲੇ ਕੈਲਗਰੀ ਦੇ ਵਿੱਚ ਵੱਡੀਆਂ ਸਭਾਵਾਂ ਦੇ ਵਿੱਚ ਵੱਡੀਆਂ ਸੁਸਾਇਟੀਆਂ, ਜਿਹੜੀ ਇਹਨਾਂ ਦੀ ਸੁਸਾਇਟੀ ਹੈ Calgary North Calgary Culture Association, ਵੱਡੀਆਂ ਸੰਸਥਾਵਾਂ ਦੇ ਵਿੱਚ ਆ ਰਹੀ ਆ। ਸਾਡੇ ਨਾਲ ਸ਼ਾਮਲ ਨੇ ਅੱਜ, ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ ਖਹਿਰਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਭੰਗੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਮੈਨੂੰ ਦਰਸ਼ਕਾਂ ਦੇ ਸਰੋਤਿਆਂ ਦੇ ਰੂਬਰੂ ਲਿਆਉਣ ਵਾਸਤੇ।
ਖਹਿਰਾ ਸਾਹਿਬ, ਅੱਜ ਜਿਹੜੀ ਇਹ ਮੀਟਿੰਗ ਹੋਈ ਆ ਤੁਹਾਡੀ ਪੰਜਾਬੀ ਸਾਹਿਤ ਸਭਾ ਦੀ ਮੰਥਲੀ ਮੀਟਿੰਗ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕਹਿਣਾ ਕੀ, ਜਿੱਦਾਂ ਤੁਸੀਂ ਕਿਹਾ ਜੀ, ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਸਭ ਤੋਂ ਵੱਡੀ ਐਸੋਸੀਏਸ਼ਨ, ਉਹਦੇ ਮੈਂ ਬਤੌਰ ਸਕੱਤਰ ਕੰਮ ਕਰ ਰਿਹਾ। ਇਹ ਜਿਹੜੀ ਸਾਹਿਤ ਸਭਾ ਪੰਜਾਬੀ ਸਭ ਤੋਂ ਪੁਰਾਣੀ ਸਾਹਿਤ ਸਭਾ ਕੈਲਗਰੀ ਦੇ ਵਿੱਚ ਸਭ ਤੋਂ ਮੁੱਢਲੀ ਆ, ਜਿਹੜੀ ਕਿ ਪਿਛਲੇ ਚਾਲੀ ਪੰਜਾਹ ਸਾਲ ਤੋਂ ਕਾਰਜਸ਼ੀਲ ਹੈ। ਤੇ ਇਸ ਤੋਂ ਬਾਅਦ ਹੋਰ ਸਾਰੀਆਂ ਸਭਾ ਸੁਸਾਇਟੀਆਂ ਆਈਆਂ, ਸਾਰੋਂ ਆਪੋ ਆਪਣਾ ਸਾਹਿਤਕ ਜੋ ਜੇ ਖੇਤਰ ਪਾ ਰਹੀਆਂ ਨੇ, ਵਿਸ਼ੇਸ਼ ਸਥਾਨ ਪਾ ਰਹੀਆਂ। ਅੱਜ ਦੀ ਮੀਟਿੰਗ ਬਹੁਤ ਸਾਰ ਸਾਰਥਕ ਸਿੱਧ ਹੋਈ ਆ। ਵੱਖ-ਵੱਖ ਬੁਲਾਰਿਆਂ ਨੇ ਵੱਖ-ਵੱਖ ਇਸ਼ੂ ਤੇ ਆਪੋ ਆਪਣੇ ਵਿਚਾਰ ਰੱਖੇ ਆ। ਧਾਰਮਿਕ ਪੱਖੋਂ ਵੀ ਆ, ਜਿਹੜੀ ਖਾਸ ਤੌਰ ਤੇ ਹਰ ਇੱਕ ਨੇ ਆਪੋ ਆਪਣੀ ਨਵੀਂ ਸਾਂਝ ਪਾਈ ਆ, ਨਵੇਂ ਵਿਚਾਰਾਂ ਦੀ ਸਾਂਝ ਪਾਈ ਆ। ਸਰਦਾਰ ਸੋਹਣ ਸਿੰਘ ਜੀ ਭੁੱਚੋ ਵਾਲੇ ਪਹਿਲੀ ਦਫਾ ਆਏ ਆ, ਉਹਨਾਂ ਨੇ ਬਹੁਤ ਸਿਫਤ ਸਲਾਹ ਕੀਤੀ ਐਸੋਸੀਏਸ਼ਨ ਦੀ। ਹੋਰ ਸਾਰੇ ਮੈਂਬਰਾਂ ਨੇ ਇਹ ਸਾਰੀ ਸਲਾਹਤ ਕੀਤੀ ਆ ਤੇ ਖਾਸ ਤੌਰ ਤੇ ਸਲਾਹਤ ਹੈਗੀ ਆ ਸੁਰਿੰਦਰਜੀਤ ਸਭਾ ਦੇ ਪ੍ਰਧਾਨ, ਜਿਹੜੇ ਕਿ ਬੜੇ ਲੰਬੇ ਚਿਰ ਤੋਂ ਚੱਲੇ ਆ ਰਹੇ, ਉਹ ਸਾਹਿਤਕ ਖੇਤਰ 'ਚ ਉਹਨਾਂ ਦਾ ਬਹੁਤ ਵੱਡਾ ਨਾਮ ਹੈ, ਕਿਸੇ ਜਾਣ ਪਛਾਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਇੰਡੀਆ ਤੋਂ ਸੱਦਾ ਆਉਂਦੇ ਰਹੇ ਜਾਂਦੇ ਰਹਿੰਦੇ ਨੇ। ਕਾਲਜ ਯੂਨੀਵਰਸਿਟੀ ਉਹਨਾਂ ਨੂੰ ਮਹਿਮਾਨ ਦੇ ਵਜੋਂ ਬਿਠਾ ਕੇ ਪ੍ਰਧਾਨਗੀ ਮੰਡਲ 'ਚ ਬਿਠਾਉਂਦੀਆਂ ਨੇ, ਉਹਨਾਂ ਦਾ ਮਾਣ ਸਨਮਾਨ ਕਰਦੀਆਂ। ਕਈ ਵਾਰ ਸਾਲ 'ਚ ਉਹਨਾਂ ਦਾ ਦੋ ਦੋ ਗੇੜੇ ਵੀ ਇੰਡੀਆ 'ਚ ਲੱਗ ਜਾਂਦੇ ਨੇ। ਤੇ ਉਹਨਾਂ ਨੇ ਹਾਲ ਤੱਕ ਗਿਆਰਾਂ ਸਾਹਿਤ ਤੱਕ ਦੀ ਝੋਲੀ ਵਿੱਚ ਗਿਆਰਾਂ ਕਿਤਾਬਾਂ ਪਾ ਚੁੱਕੇ ਨੇ, ਜਿਹਦੇ ਕਹਾਣੀਆਂ, ਗਜ਼ਲ ਸੰਗ੍ਰਹਿ। ਤੇ ਸਭ ਤੋਂ ਵੱਡੀ ਗੱਲ, ਉਹਨਾਂ ਨੇ ਲੇਟੈਸਟ ਕਿਤਾਬ ਜਿਹੜੀ ਹੈ, ਨਵੀਂ ਕਿਤਾਬ ਆ, ਉਹਦਾ ਹਿੰਦੀ 'ਚ ਔਰ ਜਿਹੜਾ ਅੰਗਰੇਜ਼ੀ 'ਚ ਵੀ ਉਹਦਾ ਜਿਹੜਾ ਟਰਾਂਸਲੇਸ਼ਨ ਹੋ ਚੁੱਕੀ ਹੈ। ਇਹ ਪੰਜਾਬੀ ਸਾਹਿਤ ਸਭਾ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਆ ਕਿ ਉਸ ਇਸ ਸਾਹਿਤ ਸਭਾ ਨੂੰ ਉਹ ਆਪ ਉਹਦੀ ਅਗਵਾਈ ਕਰ ਰਹੇ, ਤੇ ਮੈਂ ਉਹਨਾਂ ਦੇ ਨਾਲ ਬਤੌਰ ਸਕੱਤਰ ਤਕਰੀਬਨ ਸੋਲਾਂ ਸਾਲ ਤੋਂ ਜੁੜਿਆ ਹੋਇਆ।
ਤੁਹਾਨੂੰ ਖਹਿਰਾ ਸਾਹਿਬ ਸਾਡੇ Shivalik T V Channel ਤੇ ਦੇਸ਼ਾਂ ਵਿਦੇਸ਼ਾਂ 'ਚ ਈਵਨ ਵਰਲਡ ਵਾਈਡ ਵੇਖਿਆ ਜਾ ਰਿਹਾ। ਸਭਾ ਸਾਹਿਤ ਨਾਲ ਸੰਬੰਧਿਤ ਆ, ਸਾਹਿਤਕ ਸਭਾਵਾਂ ਹੋਰ ਵੀ ਕੰਮ ਕਰਦੀਆਂ। ਤੁਸੀਂ ਆਪਣੀ ਵੱਲੋਂ ਜਿਹੜੇ ਸਾਹਿਤਕਾਰ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਆ ਮੈਂ ਜਿਹੜੇ ਵੀ ਸਾਹਿਤ ਨਾਲ ਪਿਆਰ ਰੱਖਣ ਵਾਲੇ ਆ ਵੀ ਉਹਨਾਂ ਨੂੰ ਮੇਰਾ ਇਹੀ ਉਚੇਚਾ ਸੁਨੇਹਾ ਹੈ ਕਿ ਸਾਹਿਤ ਨਾਲ ਜੁੜੇ ਰਹੋ। ਸਾਹਿਤ ਹੀ ਤੁਹਾਡੀ ਜ਼ਿੰਦਗੀ ਹੈ, ਸਾਹਿਤ ਹੀ ਤੁਹਾਡਾ ਜਿਹੜਾ ਅੱਗੇ ਵਧਣ ਦਾ ਜ਼ਰੀਆ ਬਣਦਾ ਹੈ। ਸਾਹਿਤ ਨਾਲ ਜੁੜੇ ਰਹਿਣਾ ਚਾਹੀਦਾ। ਜਦੋਂ ਵੀ ਮੌਕਾ ਮਿਲੇ, ਬਹੁਤ ਸਾਰੀਆਂ ਰਿਪੋਰਟਾਂ ਤੁਸੀਂ ਲੋਕ ਆਪਣੇ ਯੂਟਿਊਬ ਮਾਧਿਅਮ ਰਾਹੀਂ ਲੋਕਾਂ ਨਾਲ ਸ਼ੇਅਰ ਕਰਦੇ ਰਹਿੰਦੇ ਹੋ, ਉਹਨਾਂ ਨਾਲ ਜੁੜਨਾ ਚਾਹੀਦਾ, ਆਪਣੇ ਵਿਚਾਰ ਵੀ ਪ੍ਰਗਟ ਕਰਨੇ ਚਾਹੀਦੀ, ਤਾਂ ਕਿ ਆਉਣ ਵਾਲੇ ਪ੍ਰੋਗਰਾਮ ਦੇ ਵਿੱਚ ਹੋਰ ਵੀ ਸੁਚੱਜੇ ਢੰਗ ਨਾਲ ਕਾਰਵਾਈ ਚਲਾਈ ਜਾ ਸਕੇ। ਬਹੁਤ ਬਹੁਤ ਧੰਨਵਾਦ ਭੰਗੂ ਸਾਹਿਬ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਖਹਿਰਾ ਸਾਹਿਬ ਤੁਹਾਡੀ।
Thank.